ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ। ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਆਂਹਦੇ ਸੀ ਜੀ ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ।
ਉਸ ਦੇ ਨਾਲ
ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਆਂਹਦੇ ਸੀ ਜੀ ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ। ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ।
ਉਸ ਦੇ ਨਾਲ
ਦੇਖੋ, ਚੈਟਸ ਵਾਲਾ ਵੀ ਅਸੀਂ ਜੋ ਪੰਜਾਬ ਦੇ ਉੱਚ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਡੀਜੀਪੀ ਨੇ, ਉਹਨਾਂ ਨੂੰ ਜੋ ਨੋਟਿਸ ਭੇਜ ਚੁੱਕੇ ਹਾਂ ਜੀ। ਉਹ ਦੇਖੋ, ਉਸ 'ਤੇ ਵੀ ਦੋ ਤਿੰਨ ਇਹਨਾਂ ਦੀਆਂ ਸਟੇਟਮੈਂਟਸ ਆਈਆਂ ਸੀ। ਪਹਿਲੀ ਵਿੱਚ ਤਾਂ ਆਂਹਦੇ ਸੀ ਜੀ ਅਸੀਂ ਬਾਰਾਂ ਮਈ ਨੂੰ ਨੈਸ਼ਨਲ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਵੀ ਇਹ ਜੋ ਬਾਰਾਂ ਮਈ ਨੂੰ ਇਹ ਆਪਣਾ ਕਰਨ ਗਏ ਹੈ ਜੀ, ਕੋਈ ਚੈਟਾਂ ਨੇ ਤੇ ਇਹਨਾਂ ਨੇ ਟਿੰਡਰ ਤੋਂ ਜਾਣਕਾਰੀ ਮੰਗੀ ਹੈ। ਫਿਰ ਫਰੀਦਕੋਟ ਦੀ ਇੱਕ ਐਸ ਐਚ ਓ ਦੀ ਵੀਡੀਓ ਵਾਇਰਲ ਹੁੰਦੀ ਹੈ, ਨਿਊਜ਼ ਬਰੀਫਿੰਗ ਕਰ ਰਿਹਾ, ਜਿਸ 'ਚੋਂ ਆਉਂਦਾ ਵੀ ਨਹੀਂ ਜੀ, ਕੋਈ ਬਾਰਾਂ ਜੂਨ ਦੇ ਲਾਗੇ ਸਾਨੂੰ ਕਿਸੇ ਨੇ ਕੋਈ ਚੈਟਾਂ ਦਿੱਤੀਆਂ ਨੇ, ਦਸ ਬਾਰਾਂ ਜੂਨ ਦੋ ਹਜ਼ਾਰ ਪੱਚੀ ਦੇ ਲਾਗੇ, ਤੇ ਅਸੀਂ ਉਹਨਾਂ ਚੈਟਾਂ ਨੂੰ ਵੈਰੀਫਾਈ ਕਰਾਵਾਂਗੇ। ਤਾਂ ਦੇਖੋ, ਫੇਰ ਕਹਿੰਦੇ ਨੇ ਵੀ ਹਰੀਨੌ ਕਤਲ ਕੇਸ 'ਚ ਚੈਟਾਂ ਲੋੜੀਂਦੀਆਂ ਨੇ, ਹਾਲਾਂਕਿ ਚਲਾਨ ਦੇ ਵਿੱਚ ਟਿੰਡਰ ਐਪ ਦਾ ਕੋਈ ਜ਼ਿਕਰ ਵੀ ਹੈ ਨਹੀਂਗਾ ਹਰੀਨੌ ਕਤਲ ਕੇਸ ਦੇ ਵਿੱਚ।
ਤਾਂ ਦੇਖਿਆ ਜਾਵੇ ਤਾਂ ਇਹਨਾਂ ਦੇ ਜਿਹੜਾ ਝੂਠ ਹੈ ਉਹਦੇ ਕੋਈ ਪੈਰ ਨਹੀਂ ਹੁੰਦੇ ਜੀ, ਅਲੱਗ-ਅਲੱਗ ਵਰਜਨ ਨੇ ਇਹਨਾਂ ਦੇ ਝੂਠ ਦੇ ਜੀ। ਤੇ ਮੇਰੇ ਹਿਸਾਬ ਦੇ ਨਾਲ ਇਹ ਸਾਰਾ ਕੁਝ ਚੈਟਸ ਵਾਲਾ ਇਸ਼ੂ ਹੈ, ਜੋ ਵੀ ਹੈ ਜੀ, ਇਹ ਸਭ ਕੁਝ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਹੋਰ ਕੁਝ ਵੀ ਨਹੀਂ ਜੀ।
ਉਸ ਦੇ ਨਾਲ।